ਦਰਸ਼ਕਾਂ ਦਾ, ਵੀਵਰਸ ਦਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਅਸੀਂ ਲੰਘ ਰਹੇ ਸੀ ਜੀ, ਬੋਰਡ ਦੇ ਉੱਤੇ ਲਿਖਿਆ ਜੀ ਆਲਮਗੀਰ ਸਾਹਿਬ, ਰਾਏਕੋਟ ਤੇ ਫਿਰੋਜ਼ਪੁਰ ਰੋਡ। ਇਹ ਪੱਖੋਵਾਲ ਰੋਡ ਦੀ ਜਿਹੜੀ ਰੋਡ ਹੈ ਜੀ, ਅਸੀਂ ਇੱਥੋਂ ਲੰਘ ਰਹੇ ਸੀ, ਜਲੰਧਰ ਤੋਂ ਆ ਰਹੇ ਹਾਂ ਤੇ ਸੋਚਿਆ ਕਿ ਰਸਤੇ ਦੇ ਵਿੱਚ ਅਸੀਂ ਥੋਹਰ ਦੇਖੀ, ਇੱਕ ਸਾਈਡ ਤੇ ਬਹੁਤ ਜ਼ਿਆਦਾ ਹੀ ਲੱਗੀ ਹੋਈ ਹੈ। ਇਹ ਤੁਸੀਂ ਦੇਖੋ ਕਿੰਨੀ ਜ਼ਿਆਦਾ ਲੱਗੀ ਔਰ ਇਹ ਜਿਹੜੇ ਫੁੱਲ ਆ ਨਾ, ਮੈਨੂੰ ਬਹੁਤ ਪਿਆਰੇ ਲੱਗੇ। ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤੇ ਮੈਨੂੰ ਜਦੋਂ ਇਹ ਬਹੁਤ ਮੈਨੂੰ ਯੂਨੀਕ ਜਿਹੇ ਲੱਗੇ ਤੇ ਮੈਂ ਰੁਕੀ ਔਰ ਬਹੁਤ ਹੀ ਪਿਆਰਾ ਥੋਹਰ ਦਾ ਨਜ਼ਾਰਾ ਮਤਲਬ ਦੇਖਣ ਨੂੰ ਮਿਲਿਆ ਮੈਨੂੰ। ਤੇ ਮੈਂ ਸੋਚਿਆ ਕਿ ਚਲੋ ਕੁਝ ਤੁਹਾਡੇ ਨਾਲ ਵੀ ਇਹਦੇ ਬਾਰੇ ਕੁਝ ਚੀਜ਼ਾਂ ਸਾਂਝੀਆਂ ਕੀਤੀਆਂ ਜਾਣ ਕਿ ਥੋਹਰ ਕੀ ਹੈ। ਆਬਵੀਅਸਲੀ ਅਸੀਂ ਸਾਰੇ ਜਾਣਦੇ ਹਾਂ ਕਿ ਥੋਹਰ ਦਾ ਜਿਹੜਾ ਬੂਟਾ ਹੈ, ਇਹ ਉਹ ਘਰਾਂ ਵਿੱਚ ਆਮ ਨਹੀਂ ਲਗਾਇਆ ਜਾਂਦਾ ਤੇ ਅਸੀਂ ਇਹਨੂੰ ਜਿਵੇਂ ਚੰਗਾ ਨਹੀਂ ਮੰਨਦੇ, ਕਹਿ ਦਿੰਦੇ ਜੀ ਉਜਾੜਾਂ ਦਾ ਇਹ ਪੌਦਾ ਜੀ, ਉਜਾੜਾਂ ਦੇ ਵਿੱਚ ਉੱਗਦਾ ਤੇ ਉਜਾੜ ਮੰਗਦਾ ਜੀ। ਪਰ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਥੋਹਰ ਦੇ ਜੇ ਪੌਦੇ ਦੀ ਤੁਸੀਂ ਸੁੰਦਰਤਾ ਦੇਖੋ, ਇਹ ਕਿੰਨੀ ਪਿਆਰੀ ਹੈ, ਮਤਲਬ ਦੂਰੋਂ ਹੀ ਨਾ ਅਲੱਗ ਜਿਹੀ ਇੱਕ ਚੀਜ਼ ਨਜ਼ਰ ਆਉਂਦੀ ਹੈ ਸਾਰੇ ਪੌਦਿਆਂ ਦੇ ਵਿੱਚੋਂ, ਅਲੱਗ ਹੀ ਇਹਦਾ ਇੱਕ ਰੂਪ, ਸੁਭਾਅ, ਗੁਣ ਅਲੱਗ ਹੀ ਨਜ਼ਰ ਆਉਂਦਾ ਹੈ। ਸੋ ਤੁਹਾਡੇ ਨਾਲ ਗੱਡੀ ਰੋਕ ਕੇ ਤੇ ਇਹ ਚੀਜ਼ ਸਾਂਝੀ ਕਰਨ ਨੂੰ ਬੜਾ ਹੀ ਮਨ ਕੀਤਾ ਕਿ ਚਲੋ ਅੱਜ ਕੁਛ ਥੋਹਰ ਬਾਰੇ ਆਪਾਂ ਦੇਖਦੇ ਹਾਂ। ਤੇ ਤੁਸੀਂ ਦੇਖੋ ਇਹਦੇ ਫੁੱਲ ਕਿੰਨੇ ਸੋਹਣੇ ਨੇ। ਇੱਧਰ ਵੀ ਤੁਹਾਡੀ ਮੈਂ ਨਿਗਾਹ ਮਰਵਾ ਦਿੰਨੀ ਹੈ ਗੱਡੀ ਕਿਨਾਰੇ ਹੀ ਬਹੁਤ ਸਾਰੀ ਹੋਈ ਹੈ। ਜਿਹੜੇ ਵਾਤਾਵਰਣ ਪ੍ਰੇਮੀ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਪੌਦਿਆਂ ਦੇ ਨਾਲ ਬਹੁਤ ਪਿਆਰ ਹੁੰਦਾ, ਉਹਨਾਂ ਦੇ ਲਈ ਥੋਹਰ ਕੀ ਤੇ ਅਰਿੰਡ ਕੀ। ਅਰਿੰਡ ਨੂੰ ਵੀ ਇਦਾਂ ਹੀ ਮੰਨਦੇ ਨੇ ਜੀ, ਅਰਿੰਡ ਵੀ ਨਹੀਂ ਲਗਾਉਂਦੇ ਘਰਾਂ 'ਚ ਜੀ, ਉਜਾੜਾਂ ਦੇ ਪੌਦੇ ਹੁੰਦੇ ਨੇ, ਹਨਾ। ਤੇ ਸੋ ਆਪਣੀ ਸੋਚ ਨੂੰ ਜਿਹੜਾ ਕਿ ਅਸੀਂ ਬਹੁਤ ਅਗਾਂਹ ਵਧੂ ਹੋ ਗਏ ਆ, ਇੰਨਾ ਨਹੀਂ ਸੋਚਣਾ ਚਾਹੀਦਾ। ਹਰ ਪੌਦੇ ਦੇ ਵਿੱਚ ਪਰਮਾਤਮਾ ਨੇ ਕੋਈ ਨਾ ਕੋਈ ਇੱਕ ਗੁਣ ਦੇ ਕੇ ਭੇਜਿਆ ਹੁੰਦਾ ਆ। ਚੰਗੇ ਮਾੜੇ ਗੁਣ ਹਰ ਚੀਜ਼ ਦੇ ਵਿੱਚ ਹੁੰਦੇ ਨੇ, ਇਨਸਾਨਾਂ ਦੇ ਵਿੱਚ ਵੀ ਹੁੰਦਾ ਹੈ, ਹਨਾ, ਤੇ ਪੌਦਿਆਂ 'ਚ ਵੀ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਹੀ ਆਪਾਂ ਥੋਹਰ ਕਿਤੇ ਨਾ ਕਿਤੇ ਦੇਖ ਲੈਂਦੇ ਹਾਂ, ਹਨਾ, ਆਪਾਂ ਨੂੰ ਸ਼ਿਵ ਕੁਮਾਰ ਬਟਾਲਵੀ ਜੀ ਦੀ ਇੱਕ ਜਿਹੜੀ ਕਵਿਤਾ ਯਾਦ ਆ ਜਾਂਦੀ ਹੈ, ਜਿਹੜੀ ਮੈਨੂੰ ਲੱਗਦਾ ਕਿ ਅਸੀਂ 10ਵੀਂ 11ਵੀਂ ਤੋਂ ਆਮ ਹੀ ਪੜ੍ਹ ਲੈਂਦੇ ਹਾਂ। ਹੁਣ ਤਾਂ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹ ਤਾਂ ਜਿੱਦਾਂ ਪੜ੍ਹਦੀ ਹੈ ਕਵੀਆਂ ਦੇ ਬਾਰੇ ਦੇ ਵਿੱਚ, ਉਹਨਾਂ ਨੂੰ ਤਾਂ ਬਹੁਤ ਜਲਦੀ ਨੌਲੇਜ ਹੋ ਰਹੀ ਹੈ।
ਜਿਵੇਂ ਸ਼ਿਵ ਕੁਮਾਰ ਬਟਾਲਵੀ ਜੀ ਨੇ ਕਿਹਾ ਸੀ ਕਿ ਮੈਂ ਕੰਡਿਆਲੀ ਥੋਹਰ ਵੇ ਸੱਜਣਾ ਉੱਗੀ ਵਿੱਚ ਪਹਾੜਾਂ, ਮੈਂ ਕੰਡਿਆਲੀ ਥੋਹਰ ਵੇ ਸੱਜਣਾ ਉੱਗੀ ਵਿੱਚ ਪਹਾੜਾਂ, ਜਾਂ ਉੱਡਦੀ ਬਦਲੋਟੀ ਕੋਈ, ਬਦਲੋਟੀ ਮੀਨ ਬੱਦਲ ਜਿਹੜੇ ਉੱਡਦੇ ਹੁੰਦੇ ਨੇ, ਵਰ ਗਈ ਵਿੱਚ ਪਹਾੜਾਂ, ਮੈਂ ਕੰਡਿਆਲੀ ਥੋਹਰ ਵੇ ਸੱਜਣਾ ਉੱਗੀ ਕਿਤੇ ਕੁਰਾਹੇ। ਕੁਰਾਹੇ, ਹੁਣ ਦੇਖੋ ਜੀ, ਕੁਰਾਹੇ ਦਾ ਮਤਲਬ ਜਿਹੜਾ ਕੋਈ ਰਸਤਾ ਹੀ ਨਾ ਹੋਵੇ। ਅਸੀਂ ਵੀ ਹੁਣ ਜਾ ਰਹੇ ਸੀ, ਸਾਨੂੰ ਰੋਡ ਦੇ ਦੋਨੋਂ ਸਾਈਡ ਤੇ ਮਿਲੀ ਹੈ ਇਹ। ਮੈਂ ਕੰਡਿਆਲੀ ਥੋਹਰ ਵੇ ਸੱਜਣਾ ਉੱਗੀ ਕਿਤੇ ਕੁਰਾਹੇ, ਨਾ ਕਿਸੇ ਮਾਲੀ ਸਿੰਜਿਆ ਮੈਨੂੰ, ਨਾ ਕੋਈ ਸਿੰਜਣਾ ਚਾਹੇ। ਵੀ ਤੁਸੀਂ ਦੇਖ ਲਓ, ਉਹਨਾਂ ਨੇ ਕਵਿਤਾ ਜਿਹੜੀ ਇਹ ਨਾ ਇੱਕ ਪੜ੍ਹ ਕੇ ਆਪਣੇ ਆਪ ਦੇ ਵਿੱਚ ਇੱਕ ਆਨੰਦ ਜਿਹਾ ਆ ਜਾਂਦਾ ਹੈ, ਪਰ ਉਹਨਾਂ ਨੇ ਕਿਤੇ ਨਾ ਕਿਤੇ ਇਹਦੀ ਸੱਚਾਈ ਵੀ ਬਿਆਨ ਕਰ ਦਿੱਤੀ ਹੈ ਥੋਹਰ ਦੀ। ਤੇ ਸੱਚਾਈ ਬਿਆਨ ਕੀਤੀ ਹੈ ਕਿ ਕੁਰਾਹੇ ਰਸਤਿਆਂ ਦੇ ਵਿੱਚ ਮੈਂ ਉੱਗੀ ਆ, ਕੋਈ ਮੈਨੂੰ ਸਿੰਜਣਾ ਨਹੀਂ ਚਾਹੁੰਦਾ, ਕੋਈ ਮੈਨੂੰ ਘਰ 'ਚ ਲਗਾਉਣਾ ਨਹੀਂ ਚਾਹੁੰਦਾ, ਕੋਈ ਮੈਨੂੰ ਪਾਣੀ ਨਹੀਂ ਦੇਣਾ ਚਾਹੁੰਦਾ, ਫਿਰ ਵੀ ਮੈਂ ਉੱਗੀ ਹੋਈ ਆ। ਸੋ ਆਪਾਂ ਅਜਿਹੀ ਧਾਰਨਾ ਨੂੰ ਅੱਜ ਨਾ ਸਾਈਡ ਤੇ ਰੱਖ ਕੇ ਥੋੜ੍ਹਾ ਜਿਹਾ ਆਪਾਂ ਥੋਹਰ ਦੇ ਗੁਣਾਂ ਦੇ ਉੱਤੇ ਜਿਹੜਾ ਵਿਚਾਰ ਕਰਾਂਗੇ ਕਿ ਜੇ ਦੇਖੀਏ ਗੌਰ ਦੇ ਨਾਲ ਥੋਹਰ ਦਾ ਜਿਹੜਾ ਬੂਟਾ ਬਿਨਾਂ ਕਿਸੇ ਦਿਆ ਟਾਈਮ ਵੇਸਟ ਕੀਤੇ, ਟਾਈਮ ਲਏ, ਪਾਣੀ ਬਰਬਾਦ ਕੀਤੇ, ਆਪਣੇ ਆਪ ਵਿੱਚ ਹੀ ਵੱਧਦਾ ਫੁੱਲਦਾ ਹੈ। ਕੁਦਰਤ ਨੇ ਉਹਨੂੰ ਇੰਨੀ ਕੁ ਨਿਆਮਤ ਬਖਸ਼ੀ ਹੈ ਕਿ ਉਹਨੂੰ ਪਾਣੀ ਦੀ ਲੋੜ ਹੀ ਨਹੀਂ ਪੈਂਦੀ। ਉਹਨੂੰ ਪਾਣੀ ਦੀ ਲੋੜ ਹੀ ਨਹੀਂ ਪੈਂਦੀ, ਨਾ ਉਹਨੂੰ ਕਿਸੇ ਮਾਲੀ ਦੀ ਲੋੜ ਪੈਂਦੀ ਹੈ, ਨਾ ਉਹਨੂੰ ਕਿਸੇ ਖਾਸ ਮੌਕੇ ਦੀ ਲੋੜ ਧਿਆਨ ਦੀ ਪੈਂਦੀ ਕਿ ਮੈਨੂੰ ਕੋਈ ਧਿਆਨ ਦੇਵੇ ਤੇ ਮੈਨੂੰ। ਉਹ ਆਪਣੇ ਆਪ ਦੇ ਵਿੱਚ ਹੀ ਆਪਣੇ ਆਪ ਨੂੰ ਲੈ ਕੇ, ਦੇਖੋ ਕਿੰਨਾ ਪਿਆਰਾ ਪੌਦਾ ਹੈ, ਮਤਲਬ ਉਹਨੂੰ ਬਾਰ-ਬਾਰ ਦੇਖਣ ਨੂੰ ਮਨ ਕਰੀ ਜਾਂਦਾ। ਪੀਲਾ ਜਿਹਾ ਫੁੱਲ ਲੱਗੇ ਹੋਏ ਨੇ, ਹਨਾ, ਤੇ ਉਹੀ ਫੁੱਲ ਕਾਫੀ ਸਾਰੇ ਹੋਰ ਵੀ ਫੁੱਲ ਨਿਕਲਣਗੇ। ਤੇ ਤੁਸੀਂ ਦੇਖੋ ਜਰਾ ਨਜ਼ਦੀਕ ਤੋਂ, ਥੋੜੀ ਧੁੱਪ ਹੈ ਬਾਹਰ ਤੇ ਉਹਨਾਂ ਦੀਆਂ ਮਤਲਬ ਬਡਸ ਆਈਆਂ ਹੋਈਆਂ ਨੇ। ਤੇ ਇਹਦੀਆਂ ਜਿਹੜੀਆਂ ਪੱਤੀਆਂ ਨੇ ਉਹ ਪਾਣੀ ਵੀ ਨਹੀਂ ਜ਼ਿਆਦਾ ਲੈਂਦੀਆਂ, ਨਾ ਬਰਬਾਦ ਕਰਦੀਆਂ ਨੇ। ਸੋ ਜਿਹੜੇ ਇਹਦੀ ਬਣਤਰ ਹੁੰਦੀ ਹੈ, ਥੋੜੀ ਜਿਹੀ ਇਹਦੀ ਜਿਹੜੀ ਤਹਿ ਆ ਉਹ ਸੂਰਜ ਵੱਲ ਨੂੰ ਹੁੰਦੀ। ਤੁਸੀਂ ਦੇਖੋ ਜਿਹੜੀ ਸਾਈਡ ਨੂੰ ਸੂਰਜ ਹੈ ਨਾ, ਉਧਰਲੀ ਸਾਈਡ ਨੂੰ ਇਹਦੀ ਤਹਿ ਬਣੀ ਹੋਈ ਹੈ ਤੇ ਬਸ ਉੱਥੋਂ ਹੀ ਇਹ ਥੋੜੀ ਜਿਹੀ ਰੋਸ਼ਨੀ ਲੈ ਕੇ ਆਪਣੇ ਆਪ ਨੂੰ ਜਿਹੜਾ ਇਹ ਵਧਾਉਂਦਾ ਹੈ। ਪਾਣੀ ਜਿਹੜਾ ਮੀਂਹ ਦੇ ਵਿੱਚੋਂ ਹੀ ਸੋਖ ਲੈਂਦਾ ਇਹ ਥੋੜਾ ਬਹੁਤਾ ਜੋ ਵੀ ਹੈ, ਤੇ ਆਪਣੇ ਮੋਟੇ-ਮੋਟੇ ਤਣਿਆਂ ਦੇ ਵਿੱਚ ਉਸ ਪਾਣੀ ਨੂੰ ਭਰ ਕੇ ਰੱਖਦਾ ਹੈ। ਠੀਕ ਹੈ ਜੀ। ਹਰ ਮੌਸਮ ਦੇ ਵਿੱਚ ਫਿਰ ਉਸੇ ਪਾਣੀ ਦੇ ਨਾਲ ਆਪਣੇ ਆਪ ਨੂੰ ਜਿਹੜਾ ਇਹ ਹਰਾ ਭਰਾ ਰੱਖਦਾ ਹੈ। ਜਿਹੜਾ ਇਹਦਾ ਪੌਦਾ ਇਹ 2-3 ਸਾਲ ਤੱਕ ਬੜੇ ਆਰਾਮ ਨਾਲ ਬਿਨਾਂ ਪਾਣੀ ਤੋਂ ਇਹ ਜਿਉਂਦਾ ਰਹਿ ਸਕਦਾ ਹੈ। ਕੋਸ਼ਿਸ਼ ਹੈ ਮੇਰੀ, ਮੈਂ ਤੁਹਾਨੂੰ ਨਾ ਗੱਡੀ ਚੋਂ ਬਾਹਰ ਆ ਕੇ ਤੁਹਾਨੂੰ ਮੈਂ ਸਾਈਡ ਦੂਸਰੀ ਵੀ ਨਿਗਾਹ ਜ਼ਰੂਰ ਮਰਵਾਵਾਂਗੀ ਕਿ ਤੁਸੀਂ ਦੇਖੋਗੇ ਕਿੰਨੀ ਜ਼ਿਆਦਾ ਥੋਹਰ ਹੈ ਉਧਰ। ਹੋਰ ਵੀ ਬਹੁਤ ਸਾਰੇ ਪੇੜ ਪੌਦੇ ਲੱਗੇ ਹੋਏ ਨੇ, ਲੇਕਿਨ ਥੋਹਰ ਦਾ ਜਿਹੜਾ ਇੱਕ ਆਪਾਂ ਸੁਣਦੇ ਆਏ ਨਾ ਵੀ ਇਹ ਲਗਾਣੀ ਚੰਗੀ ਨਹੀਂ ਹੁੰਦੀ, ਇਹ ਉਹ, ਇੱਦਾਂ ਦਾ ਕੁਛ ਨਹੀਂ ਹੈ। ਪਰਮਾਤਮਾ ਦੀ ਜਿਹੜੀ ਬਣਾਈ ਹਰ ਇੱਕ ਸ੍ਰਿਸ਼ਟੀ ਦੀ ਹਰ ਇੱਕ ਛੋਟਾ ਜਿਹਾ ਧੂਲ ਮਿੱਟੀ ਦੇ ਕਣ ਦੀ ਵੀ ਇੱਕ ਆਪਣੀ ਵੈਲਿਊ ਹੁੰਦੀ ਹੈ। ਸੋ ਸਾਨੂੰ ਕਿਸੇ ਵੀ ਚੀਜ਼ ਨੂੰ ਨਿੰਦਣ ਤੋਂ ਪਹਿਲਾਂ ਜਾਂ ਉਹਦੇ ਸੁਣੀ ਸੁਣਾਈ ਗੱਲ ਦੇ ਪਿੱਛੇ ਜਾਣ ਤੋਂ ਪਹਿਲਾਂ ਸਾਨੂੰ ਜ਼ਰੂਰ ਉਸ ਪਰਮਾਤਮਾ ਦੇ ਬਣਾਏ ਹੋਏ ਪੇੜ ਪੌਦਿਆਂ ਦੇ ਬਾਰੇ ਜ਼ਰੂਰ ਜਾਣਕਾਰੀ ਆਪ ਨੂੰ ਹੀ ਹੋਣੀ ਚਾਹੀਦੀ ਹੈ, ਤਾਂ ਜੋ ਫਿਰ ਆਪਾਂ ਕਿਸੇ ਨੂੰ ਕਹਿ ਸਕੀਏ ਵਾਕਈ ਜੀ ਇਹ ਕੋਈ ਚੰਗੀ ਚੀਜ਼ ਨਹੀਂ ਹੈ। ਥੋਹਰ ਦੇ ਪੌਦੇ 'ਤੇ ਜਦੋਂ ਮਤਲਬ ਫੁੱਲ ਖਿੜਦੇ ਨੇ ਤਾਂ ਕਹਿੰਦੇ ਪੂਰੇ ਰੇਗਿਸਤਾਨ ਦੇ ਵਿੱਚ ਨਾ ਬਹਾਰ ਆ ਜਾਂਦੀ ਹੈ। ਅਤੇ ਅਸੀਂ ਸੁਣਦੇ ਹਾਂ ਕਿ ਇਹ ਜਿਹੜਾ ਇਹਦਾ ਭੋਜਨ ਹੈ, ਮਤਲਬ ਸਿਹਤਮੰਦ ਦਿਮਾਗ, ਇਹਦਾ ਜਿਹੜਾ ਭੋਜਨ ਆ ਸਾਡੇ ਸਿਹਤਮੰਦ ਲਈ ਨਹੀਂ ਹੈ, ਸਿਹਤਮੰਦ ਸਾਡੇ ਲਈ। ਸੋ ਅਸੀਂ ਜੇ ਹੁਣ ਦੂਸਰੇ ਦੇਸ਼ਾਂ ਦੀ ਗੱਲ ਕਰੀਏ, ਜਿਹੜਾ ਆਪਣਾ USA ਹੈ ਜਾਂ ਮੈਕਸੀਕੋ ਵਰਗੇ ਜਿਹੜੇ ਦੇਸ਼ ਨੇ, ਉਹਨਾਂ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ ਜਿਹੜਾ ਥੋਹਰ ਨੂੰ ਇੱਕ ਦਵਾਈ ਦੇ ਵਜੋਂ ਵਰਤਿਆ ਜਾਂਦਾ। ਦੇਖੋ ਤੁਸੀਂ ਉਹਨਾਂ ਦੇਸ਼ਾਂ ਨੇ ਕਿੰਨੀ ਤਰੱਕੀ ਕੀਤੀ, ਕਿਤੇ ਨਾ ਕਿਤੇ ਉਹ ਸਾਡੇ ਨਾਲੋਂ ਤਾਂ ਹੀ ਅੱਗੇ ਆ ਕਿ ਉਹ ਹਰ ਇੱਕ ਛੋਟੀ ਤੋਂ ਛੋਟੀ ਉਸ ਚੀਜ਼ ਦਾ ਵੀ ਫਾਇਦਾ ਲੈਂਦੇ ਨੇ, ਉਹਦੇ ਗੁਣਾਂ ਨੂੰ ਜਾਣ ਕੇ, ਜਿਨ੍ਹਾਂ ਨੂੰ ਅਸੀਂ ਅਸ਼ੁਭ ਕਹਿ ਕੇ ਘਰ 'ਚ ਨਹੀਂ ਲਗਾਉਂਦੇ ਜਾਂ ਅਸੀਂ ਉੱਥੋਂ ਦੀ ਲੰਘਣਾ ਨਹੀਂ ਚਾਹੁੰਦੇ ਜਿੱਥੇ ਇਹ ਲੱਗੀ ਹੋਈ ਹੈ। ਸੋ ਉਹਨਾਂ ਨੇ ਬੜੀਆਂ ਦਵਾਈਆਂ ਇਹਨਾਂ ਤੋਂ ਬਣਾਈਆਂ ਜਿਹੜੀਆਂ ਸਾਡੀ ਦਿਮਾਗ, ਸਿਹਤ, ਬੋਡੀ ਦੇ ਵਾਸਤੇ ਬੜੀਆਂ ਫਾਇਦੇਮੰਦ ਹੁੰਦੀਆਂ ਨੇ। ਇਹਦੇ ਵਿੱਚ ਫਾਈਬਰ, ਐਂਟੀਆਕਸੀਡੈਂਟ ਤੇ ਵਿਟਾਮਿਨ ਸੀ ਵਰਗੇ, ਏ ਵਰਗੇ ਬੜੇ ਸਾਰੇ ਗੁਣ ਹੁੰਦੇ ਨੇ ਜਿਹੜੇ ਸਾਡੀ ਬਾਡੀ ਦੇ ਲਈ, ਕਿਤੇ ਨਾ ਕਿਤੇ ਸਾਡੀ ਸਿਹਤ ਲਈ, ਚਮੜੀ ਲਈ, ਅੱਖਾਂ ਲਈ, ਵਾਲਾਂ ਲਈ ਬੜੇ ਲਾਭਦਾਇਕ ਹੁੰਦੇ ਨੇ। ਬੜੇ ਸਾਰੇ ਹੋਰ ਵੀ ਪੋਸ਼ਕ ਤੱਤ ਪਾਏ ਜਾਂਦੇ ਨੇ ਜਿਹੜੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਮਤਲਬ ਦੂਰ ਕਰਦੇ ਨੇ। ਠੀਕ ਹੈ ਜੀ। ਸੋ ਗੁਣ ਹੈ, ਹਰ ਇੱਕ ਚੀਜ਼ ਦੇ ਵਿੱਚ ਇੱਕ ਗੁਣ ਛੁਪਿਆ ਹੁੰਦਾ, ਬਸ ਉਹਨੂੰ ਲੱਭਣ ਦੀ ਤੇ ਜਾਣਨ ਦੀ ਕੋਸ਼ਿਸ਼ ਸਾਨੂੰ ਪੂਰੀ ਲਗਾਤਾਰ ਨਿਰੰਤਰ ਕਰਦੇ ਰਹਿਣਾ ਚਾਹੀਦਾ ਹੈ। ਇੱਧਰ ਦੇਖੋ ਤੁਸੀਂ, ਆ ਬੇਰੀ ਵੀ ਲੱਗੀ ਹੋਈ ਆ, ਸਾਹਮਣੇ ਵੀ ਬੜੇ ਪਿਆਰੇ ਪਿਆਰੇ ਪੌਦੇ ਹੋਰ ਵੀ ਲੱਗੇ ਨੇ। ਇਹ ਦੇਖੋ ਥੋਰ ਕਾਫੀ ਹੱਦ ਤੱਕ ਛੋਟੀ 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 ਹੁੰਦੀ ਹੁੰਦੀ ਕਾਫੀ ਇਹ ਸਾਰਾ ਜਿਹੜਾ ਸਾਈਡ ਹੈ ਇਹ ਥੋਹਰ ਨਾਲ ਹੀ ਭਰੀ ਹੋਈ ਹੈ। ਔਰ ਇਹਨੂੰ ਖਾਣ ਨਾਲ ਕਹਿੰਦੇ ਭਾਰ ਵੀ ਘੱਟ ਕੀਤਾ ਜਾ ਸਕਦਾ, ਬਟ ਖਾਣ ਦਾ ਵੀ ਇੱਕ ਆਪਣਾ ਤਰੀਕਾ ਹੁੰਦਾ। ਇਹ ਨਹੀਂ ਕਿ ਆਪਾਂ ਸਿੱਧੀ ਤੋੜ ਕੇ ਆਪਾਂ ਹਨਾ ਇਹਨੂੰ ਆਪਾਂ ਯੂਟੀਲਾਈਜ਼ ਕਰ ਲਈਏ, ਇੱਦਾਂ ਦਾ ਨਹੀਂ ਹੈ। ਭਾਰ ਘਟਾਉਣਾ ਤਾਂ ਇਹਦੇ ਜਿਹੜੇ ਕੰਡੇ ਨੇ ਉਹਨਾਂ ਨੂੰ ਹਟਾ ਕੇ, ਉਹਦੀ ਜਿਹੜੀ ਉੱਪਰਲੀ ਪਰਤ ਹੈ, ਕੰਡਿਆਂ ਨੂੰ ਹਟਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਖਾ ਸਕਦੇ ਹਾਂ ਆਪਾਂ। ਤੇ ਇਹਦੇ ਵਿੱਚ ਕੈਲਸ਼ੀਅਮ ਵੀ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਸੋ ਵਾਤਾਵਰਨ ਪ੍ਰੇਮੀ ਹੈ ਜੀ, ਠੀਕ ਹੈ ਜੀ। ਇੱਦਾਂ ਨਹੀਂ ਹੈ ਕਿ ਜੀ ਬਹੁਤ ਪਾਣੀ ਲੈਂਦਾ, ਧਿਆਨ ਮੰਗਦਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਕਾਰਬਨ ਡਾਈਆਕਸਾਈਡ ਤੇ ਹੋਰ ਕਾਰਬਨ ਮੋਨੋਆਕਸਾਈਡ ਵਰਗੀਆਂ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨੇ ਉਹਨਾਂ ਨੂੰ ਵੀ ਇਹ ਆਪਣੇ 'ਚ ਸੋਖ ਕੇ ਮਤਲਬ ਵਾਤਾਵਰਨ ਨੂੰ ਸ਼ੁੱਧ ਕਰਦਾ ਹੈ। ਕਿਸਾਨ ਜਿਹੜੇ ਆਪਣੇ ਫਸਲੀ ਚੱਕਰ ਹੈ, ਫਸਲਾਂ ਨੂੰ ਬਚਾਉਣ ਦੇ ਲਈ ਇਹਦੀ ਵਾੜ ਕਰਦੇ ਨੇ, ਇਹ ਵਾੜ ਦਾ ਕੰਮ ਦਿੰਦਾ ਜੀ। ਛੇਤੀ ਕੋਈ ਜੀਵ ਜੰਤੂ ਖੇਤ 'ਚ ਐਂਟਰ ਨਹੀਂ ਕਰ ਸਕਦਾ ਕਿਉਂਕਿ ਇਹਦੇ 'ਚ ਕੰਡੇ ਬਹੁਤ ਜ਼ਿਆਦਾ ਹੁੰਦੇ ਨੇ, ਹੈ ਨਾ ਜੀ। ਤੇ ਇਸ ਲਈ ਥੋਰ ਦਾ ਪੌਦਾ ਜਿਹੜਾ ਆਪਣੇ ਆਪ ਇੰਡੀਪੈਂਡੈਂਟ ਪੌਦਾ ਕਹਿ ਸਕਦੇ ਹਾਂ ਆਪਾਂ ਇਹਨੂੰ, ਇਹਨੂੰ ਕਿਸੇ ਚੀਜ਼ ਦੀ ਨੀਡ ਨਹੀਂ ਹੈ। ਦੇਖੋ ਦੂਰ ਤੱਕ ਔਰ ਤੇ ਤੁਸੀਂ ਹੋਰ ਦੇਖੋ ਕਿ ਖੁਸ਼ਕ ਸਥਾਨਾਂ ਦੇ ਉੱਤੇ ਜ਼ਿਆਦਾਤਰ ਇਹ ਪਾਇਆ ਜਾਂਦਾ ਹੈ, ਜਿੱਥੋਂ ਵੀ ਆਪਾਂ ਨੂੰ ਲੱਗਦਾ ਨਾ ਕਿ ਜਿਵੇਂ ਦੱਸਿਆ ਹੀ ਉਜਾੜਾਂ ਦਾ ਤੇ ਉੱਥੇ ਕੋਈ ਹੁੰਦਾ ਤਾਂ ਹੈ ਨਹੀਂ, ਪਾਣੀ ਵਗੈਰਾ ਦੀ ਤਾਂ ਇੰਨੀ ਉਹ ਹੁੰਦੀ ਨਹੀਂ ਹੈ ਸਹੂਲਤ, ਜਿੱਥੇ ਇਹ ਆਪਣੇ ਆਪ ਉੱਗ ਜਾਂਦੇ ਨੇ। ਇਹਨਾਂ ਕੋਲ ਆਪਣੇ ਆਪ ਨੂੰ ਜਿਹੜਾ ਕਿ ਸਾਂਭਣ ਦਾ ਇੱਕ ਬਹੁਤ ਵੱਡਾ ਗੁਣ ਹੁੰਦਾ ਹੈ। ਹਰਿਆਣਾ ਦੇ ਬਾਕੀ ਪੰਚਕੂਲਾ ਵਰਗੇ ਸ਼ਹਿਰ ਦੇ ਵਿੱਚ ਇਹਦਾ ਇੱਕ ਅਨੋਖਾ ਹੀ ਬਾਗ ਹੈ ਜੀ। ਤੁਸੀਂ ਦੇਖੋ, ਉੱਥੇ ਥੋਰ ਦਾ ਇੱਕ ਅਨੋਖਾ ਬਾਗ ਹੈ, ਜਿੱਥੋਂ ਉਹ ਸਾਰਾ ਕੁਝ ਤੁਸੀਂ ਜਾਣਕਾਰੀ ਉੱਥੋਂ ਇਹਦੇ ਬਾਰੇ ਪ੍ਰਾਪਤ ਕਰ ਸਕਦੇ ਹੋ ਕਿ ਉੱਥੇ ਕੀ ਹੈ ਕੀ ਨਹੀਂ। ਸੋ ਇਹ ਜਿਹੜਾ ਬਾਗ ਕਹਿੰਦੇ ਦੱਸਦੇ ਨੇ ਕਿ ਇਹ 7 ਏਕੜ ਦੇ ਵਿੱਚ ਹੈਗਾ। ਇਸ ਬਾਗ ਦੇ ਵਿੱਚ ਥੋਰ ਦੀਆਂ ਜਿੰਨੀਆਂ ਵੀ ਖਤਮ ਹੋ ਰਹੀਆਂ ਪ੍ਰਜਾਤੀਆਂ ਨੇ, ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਨੇ ਪੂਰੇ ਐਫਰਟਸ ਲਾਏ ਨੇ ਕਿ ਅਸੀਂ ਲੋਕਾਂ ਨੂੰ ਇਹਦੇ ਗੁਣਾਂ ਤੋਂ ਜਾਣੂ ਕਰਵਾਈਏ ਵੀ ਇਹ ਕਿਉਂ ਲੁਪਤ ਹੁੰਦੀ ਜਾਂਦੀ ਹੈ। ਸਾਡੀ ਅਵੇਸਲਾਪਣ ਆ ਜੀ, ਕਿਸੇ ਚੀਜ਼ ਨੂੰ ਫਟਾਫਟ ਕਿਸੇ ਸੁਣੀ ਸੁਣਾਈ ਗੱਲ ਕਹਿ ਕੇ ਉਹਨੂੰ ਦੂਰ ਕਰ ਦੇਣਾ। ਸੋ ਉਹਨਾਂ ਨੇ ਇਹ ਬਾਗ ਲਗਾਉਣ ਦਾ ਮਕਸਦ ਇਹੀ ਹੈ ਕਿ ਜਿਹੜੀਆਂ ਇਹਦੀਆਂ ਪ੍ਰਜਾਤੀਆਂ ਲੁਪਤ ਹੋ ਰਹੀਆਂ ਸਾਡੀ ਅਗਿਆਨਤਾ ਦੇ ਕਰਕੇ, ਲੋਕਾਂ ਨੂੰ ਜਾਣੂ ਕਰਵਾਇਆ ਜਾਵੇ, ਵੱਧ ਤੋਂ ਵੱਧ ਇਸ ਪੌਦੇ ਨੂੰ ਵੀ ਬਚਾਇਆ ਜਾਵੇ। ਸੋ ਸਾਨੂੰ ਵੀ ਇਹਦੇ ਨੇੜੇ ਹੋ ਕੇ ਇਹਦੇ ਗੁਣਾਂ ਨੂੰ ਜਾਣਨਾ ਚਾਹੀਦਾ ਹੈ। ਤੇ ਬਾਕੀ ਤੁਸੀਂ ਦੇਖੋ ਕਿ ਆਪਣਾ ਪਸ਼ੂਆਂ ਨੂੰ ਵੀ ਹੁਣ ਕਹਿੰਦੇ ਇਹਦਾ ਸਵਾਦ ਬੜਾ ਚੰਗਾ ਲੱਗਣ ਲੱਗ ਗਿਆ ਹੈ। ਤੇ ਤੁਸੀਂ ਵੀ ਇਹ ਜਿੱਥੇ ਵੀ ਤੁਹਾਨੂੰ ਕਿਤੇ ਦਿਖਦਾ ਹੈ, ਇਹਨੂੰ ਜ਼ਰੂਰ ਇਹਦੇ ਨੇੜੇ ਹੋ ਕੇ ਖੜੋ, ਬੈਠੋ, ਦੇਖੋ ਇਹਦੇ ਗੁਣਾਂ ਨੂੰ। ਜੇ ਇਹਦੇ ਉੱਤੇ ਰੱਬ ਨੇ ਕੰਡੇ ਵੀ ਲਾਏ ਨਾ, ਕੋਈ ਨਾ ਕੋਈ ਇਹਦੀ ਪ੍ਰੋਟੈਕਸ਼ਨ ਵਾਸਤੇ ਹੀ ਲਗਾਏ ਨੇ। ਠੀਕ ਹੈ ਜੀ। ਇਹਨਾਂ ਹਰ ਇੱਕ ਕਹਿੰਦੇ ਜੇ ਗੁਲਾਬ ਹੈ ਤਾਂ ਉਹਦੇ ਦੁਆਲੇ ਵੀ ਕੰਡੇ ਉਹਦੀ ਪ੍ਰੋਟੈਕਸ਼ਨ ਵਾਸਤੇ ਲਾਏ ਨਾ, ਤਾਂ ਡੈਫੀਨੇਟਲੀ ਇਹਦੇ ਦੁਆਲੇ ਵੀ ਰੱਬ ਨੇ ਜ਼ਰੂਰ ਇਸੇ ਵਜ੍ਹਾ ਕਰਕੇ ਲਾਏ ਹੋਣਗੇ। ਤੇ ਤੁਸੀਂ ਦੇਖੋ ਇਹ ਜਿਹੜੇ ਲੱਗੇ ਹੋਏ ਨੇ, ਜਿਹੜੀਆਂ ਬਰਡਸ ਜਿਹੀਆਂ ਦਿਖ ਰਹੀਆਂ ਨੇ ਆਪਾਂ ਨੂੰ, ਇਹਦੇ ਵਿੱਚ ਜਿਹੜੇ ਫੁੱਲ ਵੀ ਨਿਕਲੇ ਨੇ, ਬਾਅਦ ਵਿੱਚ ਇਹਨਾਂ ਨੇ ਪੱਕ ਜਾਣਾ, ਬਿਲਕੁਲ ਲਾਲ ਕਲਰ ਦੀਆਂ ਹੋ ਜਾਣਾ ਔਰ ਬਹੁਤ ਅੱਛੀਆਂ ਲੱਗਦੀਆਂ ਨੇ ਜੀ ਖਾਣ ਦੇ ਵਿੱਚ, ਬਹੁਤ ਟੇਸਟੀ ਹੁੰਦੀਆਂ ਨੇ। ਕਾਫੀ ਸਾਰੇ ਲੋਕ ਨੇ ਜਿਨ੍ਹਾਂ ਨੂੰ ਇਹਦੇ ਬਾਰੇ ਪੂਰਾ ਗਿਆਨ ਆ ਨਾ, ਉਹ ਬਿਨਾਂ ਸੋਚੇ ਸਮਝੇ ਇਸ ਪੌਦੇ ਨੂੰ ਘਰ 'ਚ ਵੀ ਲਗਾਉਂਦੇ ਨੇ, ਇਹਦੀ ਕੇਅਰ ਵੀ ਕਰਦੇ ਨੇ। ਤੇ ਇਹਦੇ ਜਿਹੜੇ ਤੁਸੀਂ ਆ ਦੇਖਦੇ ਹੋ ਨਾ ਜਿਹਦੇ ਉੱਤੇ ਫੁੱਲ ਲੱਗਾ ਹੋਇਆ, ਮੈਂ ਤੁਹਾਨੂੰ ਥੋੜਾ ਜਿਹਾ ਕੈਮਰਾ ਨੇੜੇ ਕਰਕੇ ਦਿਖਾਉਂਦੀ ਆ। ਆਹ ਦੇਖੋ, ਇਹ ਜਿਹੜੀਆਂ ਬਰਡਸ ਲੱਗੀਆਂ ਹੋਈਆਂ ਨੇ ਨਾ, ਇਹਨਾਂ ਦੇ ਉੱਤੇ ਜਦੋਂ ਫੁੱਲ ਲੱਗਣਾ, ਬਾਅਦ ਵਿੱਚੋਂ ਇਹ ਜਿਹੜਾ ਨੀਚੇ ਵਾਲਾ ਪਾਰਟ ਹੈ ਪੱਕ ਕੇ ਨਾ ਇੱਕ ਫਲ ਬਣ ਜਾਏਗਾ, ਬੜਾ ਪਿਆਰਾ ਲਾਲ ਕਲਰ ਦਾ, ਔਰ ਖਾਣ 'ਚ ਕਹਿੰਦੇ ਉਹ ਬੜਾ ਰਸੀਲਾ ਤੇ ਮਿੱਠਾ ਹੁੰਦਾ ਹੈ। ਬਹੁਤ ਮਤਲਬ ਉਹਦੀ ਇੰਨੀ ਅਹਿਮੀਅਤ ਆ, ਵਿਟਾਮਿਨ ਸੀ, ਏ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਫਾਈਬਰ, ਐਂਟੀਆਕਸੀਡੈਂਟ ਗੁਣ ਹੁੰਦੇ ਨੇ ਜੀ। ਜਿਵੇਂ ਜੀ ਚਾਈਨਾ ਵਾਲਿਆਂ ਦਾ ਡਰੈਗਨ ਵਾਲਾ ਸਿਸਟਮ ਆ ਨਾ, ਸੇਮ ਇਹ ਡਰੈਗਨ ਨੂੰ ਵੀ ਪਿੱਛੇ ਛੱਡਦਾ। ਇਹ ਡਰੈਗਨ ਦੇ ਗੁਣਾਂ ਤੋਂ ਵੀ ਕਿਤੇ ਉੱਤੇ ਆ, ਬਟ ਇਹੀ ਵੀ ਸਾਨੂੰ ਇਹਨੂੰ ਥੋੜ੍ਹੀ ਜਿਹੀ ਸਮਝਣ ਤੇ ਪਛਾਣਨ ਦੀ ਲੋੜ ਹੈ ਇਹਨਾਂ ਚੀਜ਼ਾਂ ਨੂੰ। ਮੈਂ ਪਹਿਲਾਂ ਹੀ ਦੱਸਿਆ, ਕੁਦਰਤ ਨੇ ਕੋਈ ਵੀ ਚੀਜ਼ ਬਿਨਾਂ ਬੇਫਾਲਤੂ ਦੀ ਨਹੀਂ ਇਸ ਧਰਤੀ ਤੇ ਭੇਜੀ। ਦੇਖੋ ਇਹਦੇ ਆ ਦੇਖੋ ਕਿੰਨੇ ਪਿਆਰੀ ਬਰਡਸ ਲੱਗੀਆਂ, ਇਹਦੇ ਉੱਤੇ ਫੁੱਲ ਲੱਗਿਆ।
ਫੁੱਲ ਦਾ ਨੀਚੇ ਵਾਲਾ ਪਾਰਟ ਜਿਹੜਾ ਤੁਸੀਂ ਦੇਖੋਗੇ, ਫੁੱਲ ਤਾਂ ਇੱਕ ਉੱਪਰਲੀ ਬਡਸ ਦਾ ਬਣਿਆ ਤੇ ਨੀਚੇ ਵਾਲਾ ਜਿਹੜਾ ਲੰਬਾ ਜਿਹਾ ਹਰਾ ਪਾਰਟ ਦੇਖ ਰਹੇ ਹੋ, ਉਹ ਸਾਰੇ ਦਾ ਸਾਰਾ ਹੀ ਬਹੁਤ ਵਧੀਆ ਇੱਕ ਫੁੱਲ ਬਣ, ਗੋਲਕਾਂ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਵੈਸੇ ਗੋਲਾਂ ਤਾਂ ਬੋਹੜ ਨੂੰ ਲੱਗੀਆਂ ਹੁੰਦੀਆਂ, ਇਹ ਉੱਦਾਂ ਦੀਆਂ ਬਣ ਜਾਂਦੀਆਂ ਨੇ ਇਹ। ਸੋ ਬਾਕੀ ਇਹਦਾ ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ, ਹਨਾ, ਆਪਣਾ ਕੋਈ ਸ਼ੇਕ ਬਣਾ ਕੇ ਪੀ ਲਓ, ਚਾਹ ਬਣਾ ਕੇ ਪੀ ਲਓ। ਦੇਖੋ ਜੀ, ਜਦੋਂ ਇੱਕ ਚੀਜ਼ ਸਾਡੀ ਵਰਤੋਂ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਉਹਨੂੰ ਆਪਾਂ ਕਿਸੇ ਵੀ ਫੋਰਮ 'ਚ ਯੂਜ਼ ਕਰ ਸਕਦੇ ਹਾਂ। ਫਿਰ ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਜੀ ਖਾਲੀ ਇਹ ਖਾਣ ਦੇ ਕੰਮ ਆਉਂਦੀ। ਤੁਸੀਂ ਇਹਨੂੰ ਕਿਸੇ ਵੀ ਚਾਹ ਬਣਾ ਕੇ ਇਹਦੇ ਪੀ ਲਓ ਜਾਂ ਇਹਦੇ ਤੁਸੀਂ ਆਪਣਾ ਸ਼ੇਕ ਬਣਾ ਕੇ ਪੀ ਲਓ, ਤੁਸੀਂ ਇਹਨੂੰ ਡਰਾਈ ਕਰਕੇ ਵੀ ਰੱਖ ਕੇ ਇਹਨੂੰ ਖਾ ਸਕਦੇ ਹੋ, ਹਨਾ। ਗੱਲ ਤਾਂ ਉਹੀ ਹੈ, ਜੇ ਸਾਨੂੰ ਉਹਨੇ ਸੁੱਕੀ ਚੀਜ਼ ਨੇ ਨੁਕਸਾਨ ਨਹੀਂ ਕਰਨਾ ਤਾਂ ਸਾਨੂੰ ਗਿੱਲੀ ਵੀ ਨਹੀਂ ਕਰੂਗੀ। ਜੇ ਗਿੱਲੀ ਖਾਣ ਦੇ ਲਈ ਫਾਇਦੇਮੰਦ ਆ ਤਾਂ ਅਸੀਂ ਡਰਾਈ ਕਰਕੇ ਵੀ ਰੱਖ ਸਕਦੇ ਹਾਂ। ਠੀਕ ਹੈ ਜੀ, ਇਹ ਆ ਜੀ ਥੋਹਰ। ਬਾਕੀ ਕੋਸ਼ਿਸ਼ ਆ ਮੇਰੀ ਤੇ ਤੁਸੀਂ ਜ਼ਰੂਰ ਇਹਦੇ ਵੱਲ, ਜ਼ਰੂਰ ਇਸ ਪੌਦੇ ਵੱਲ ਧਿਆਨ ਦਿਓ ਤੇ ਜਦੋਂ ਵੀ ਧਿਆਨ ਦਿਓਗੇ ਨਾ ਤੁਸੀਂ ਦੇਖਿਓ, ਤੁਹਾਨੂੰ ਆਪਣੇ ਆਪ ਸ਼ਿਵ ਕੁਮਾਰ ਬਟਾਲਵੀ ਜੀ ਦੀ ਜਿਹੜੀ ਕਵਿਤਾ ਮੈਂ ਕੰਡਿਆਲੀ ਥੋਰ ਵੇ ਸੱਜਣਾ ਤੁਹਾਨੂੰ ਆਪਣੇ ਆਪ ਯਾਦ ਆ ਜਾਣੀ ਆ। ਸੋ ਅਸੀਂ ਵੀ ਹੁਣ ਥੋੜਾ ਲੇਟ ਹੋ ਰਹੇ ਹਾਂ ਤੇ ਲਾਈਵ ਵੀ ਮੈਨੂੰ ਲੱਗਦਾ ਕਾਫੀ ਲੰਬਾ ਹੋ ਗਿਆ ਹੋਣਾ, ਤੇ ਫੇਰ ਕਿਸੇ ਹੋਰ ਲਾਈਵ ਦੇ ਨਾਲ ਅਸੀਂ ਤੁਹਾਨੂੰ ਜ਼ਰੂਰ ਇਹੋ ਜਿਹੀ ਯੂਨੀਕ ਚੀਜ਼ ਦੇ ਨਾਲ ਜ਼ਰੂਰ ਮਿਲਾਂਗੇ। ਤੇ ਬਾਕੀ ਰੱਬ ਰਾਖਾ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ ਤੇ ਆਪਣੇ ਆਪਣੇ ਵਿਚਾਰ ਵੀ ਥੋਹਰ ਬਾਰੇ ਜ਼ਰੂਰ ਦੱਸਿਓ ਕਿ ਤੁਹਾਨੂੰ ਥੋਹਰ ਦਾ ਪੌਦਾ ਕਿੱਦਾਂ ਦਾ ਲੱਗਦਾ। ਕਦੀ ਤੁਸੀਂ ਇਹਦੀਆਂ ਜਿਹੜੀਆਂ ਗੋਲਾਂ ਨੇ ਉਹ ਖਾਧੀਆਂ ਨੇ ਜਿਹੜੀਆਂ ਲੱਗਦੀਆਂ ਨੇ, ਤੇ ਜੇ ਲੱਗਦੀਆਂ ਨੇ ਕਿੱਦਾਂ ਦਾ ਟੇਸਟ ਹੁੰਦਾ। ਦੇਖੋ, ਜੇ ਮੈਂ ਆਪਣੀ ਗੱਲ ਕਰਾਂ, ਮੈਂ ਇਸ ਪੌਦੇ ਨੂੰ ਨਾ ਵੈਸੇ ਹੀ ਬਹੁਤ ਪਸੰਦ ਕਰਦੀ, ਮੈਨੂੰ ਦੇਖਣ ਨੂੰ ਵੀ ਪਿਆਰਾ ਬਹੁਤ ਲੱਗਦਾ। ਤੇ ਜਿਵੇਂ ਅਸੀਂ ਐਲੋਵੇਰਾ ਘਰ 'ਚ ਲਗਾਈ ਆ, ਮੈਂ ਇਹਨੂੰ ਇੱਦਾਂ ਹੀ ਲਗਾਇਆ। ਬਟ ਜੇ ਆਪਾਂ ਗਮਲਿਆਂ 'ਚ ਗੱਲ ਕਰੀਏ, ਉਹ ਇੰਨਾ ਵੱਧਦਾ ਫੁੱਲਦਾ ਨਹੀਂ ਹੈ, ਨਾ ਹੀ ਉਹਨੂੰ ਕਦੀ ਫੁੱਲ ਵਗੈਰਾ ਲੱਗਦੇ ਨੇ, ਬਟ ਜਿੰਨਾ ਕੁ ਹੈ ਉਹ 2-3 ਸਾਲ ਇੱਦਾਂ ਦਾ ਹੀ ਰਹਿੰਦਾ ਹੈ। ਪਰ ਅੱਜ ਮੈਨੂੰ ਇਹ ਇੰਨਾ ਵੱਡਾ ਦੇਖ ਕੇ ਮਨ ਨੂੰ ਇੰਨੀ ਖੁਸ਼ੀ ਹੋਈ ਹੈ ਕਿ ਗਮਲਿਆਂ ਤੋਂ ਪਾਰ ਧਰਤੀ ਦੇ ਵਿੱਚ ਦੇਖੋ ਤੁਸੀਂ ਇਹਨਾਂ ਦੀ ਵਿਸ਼ਾਲਤਾ ਕਿੰਨੀ ਹੈ। ਤੇ ਹਨਾ, ਇਹਨਾਂ ਨੂੰ ਵੀ ਵਧਣ ਫੁੱਲਣ ਨੂੰ ਧਰਤੀ ਤਾਂ ਚਾਹੀਦੀ ਹਰ ਚੀਜ਼ ਨੂੰ, ਉਹ ਗਮਲਿਆਂ ਤੱਕ ਸੀਮਤ ਨਹੀਂ ਰੱਖ ਸਕਦੇ। ਉਹ ਤਾਂ ਇੱਕ ਸੁੰਦਰਤਾ ਦਾ ਬਸ ਪ੍ਰਤੀਕ ਬਣ ਸਕਦੇ ਨੇ, ਬਟ ਉਹਦੇ ਗੁਣ ਜਿਹੜੇ ਅਸਲੀ ਆ ਉਹ ਜ਼ਮੀਨ ਚੋਂ ਉੱਗ ਕੇ ਹੀ ਬਾਹਰ ਆਉਂਦੇ ਨੇ। ਸੋ ਫੇਰ ਕਿਸੇ ਹੋਰ ਲਾਈਵ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ। ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ, ਲਾਈਵ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ। Thank you so much ਜੀ।